ਇਸ ਢਾਬੇ ਦੇ ਵਿੱਚ ਜਦੋਂ ਇੱਕ ਵਿਅਕਤੀ ਦੇ ਵੱਲੋਂ ਸਬਜ਼ੀ ਮੰਗਾਈ ਜਾਂਦੀ ਹੈ ਤਾਂ ਸਬਜ਼ੀ ਦੇ ਵਿੱਚੋਂ ਕੋਕਰਚ ਪਾਇਆ ਜਾਂਦਾ ਹੈ।
ਜੀ ਸਾਨੂੰ ਵੀ ਆਪ ਨਹੀਂ ਪਤਾ, ਉਹ ਆਪ ਹੀ ਕਰਨ ਵਾਲਾ ਹੈ। ਜੇ ਹੁੰਦਾ ਸਾਡੇ ਕੋਈ ਖਰਾਬੀ, ਜੇ ਉਹ ਆ ਜਾਂਦਾ ਸਾਡੇ ਕੋਲ ਗਿਆਰਾਂ ਵਜੇ ਤੱਕ ਖੁੱਲ੍ਹਾ ਹੁੰਦਾ।
ਮੇਰਾ ਨਾਮ ਬੰਟੀ ਹੈ ਜੀ। ਠੀਕ ਹੈ ਜੀ। ਰਾਤੀ ਅਸੀਂ ਚਿੱਲੀ ਪਨੀਰ ਲਿੱਤਾ ਆਗਿਆ ਸਿੰਘ ਦੀ ਦੁਕਾਨ ਤੋਂ ਇੱਕ ਸੌ ਚਾਲੀ ਰੁਪਏ ਦਾ ਜੀ। ਠੀਕ ਹੈ ਜੀ। ਉੱਥੇ ਅੰਨ੍ਹੇਵਾਹ ਸਬਜ਼ੀਆਂ ਨੰਗੀਆਂ ਪਈਆਂ। ਠੀਕ ਹੈ ਜੀ। ਰਸ਼ ਬਹੁਤ ਜ਼ਿਆਦਾ ਹੁੰਦਾ, ਕੋਈ ਚੀਜ਼ ਢੱਕਦੇ ਨਹੀਂ ਹੈਗੇ। ਇੱਕ ਸੌ ਚਾਲੀ ਰੁਪਏ ਲਿੱਤਾ ਜੀ ਸਮਾਨ ਰਾਤ ਰਾਤੀ ਖਾਣ ਲੱਗੇ, ਉਹਦੇ 'ਚ ਜਾਨਵਰ ਨਿਕਲੇ ਵਿੱਚ। ਹੁਣ ਦੱਸੋ ਇਹਦੇ ਬਾਰੇ। ਹੁਣ ਦੇਖੋ, ਪਹਿਲਾਂ ਕੇਕ ਆਇਆ, ਬੱਚੇ ਨੇ ਉਹਦੀ ਡੈਥ ਹੋ ਗਈ। ਕੋਈ ਪ੍ਰਸ਼ਾਸਨ 'ਤੇ ਵੀ ਨਹੀਂ ਆਉਂਦਾ ਵੀ ਇਹ ਚੀਜ਼ ਢੱਕ ਲਈਏ, ਨਹੀਂ ਢੱਕ ਲਈਏ, ਸਿਰਫ ਪੈਸੇ ਇਕੱਠੇ ਕਰਨ ਦੀ ਆਦਤ ਪਈ ਵੀ ਇਹਨਾਂ ਨੂੰ। ਇਹ ਚੀਜ਼ਾਂ ਸਾਰੀਆਂ ਉਵੇਂ ਹੀ ਨੰਗੀਆਂ ਪਈਆਂ, ਮੱਖਣ ਵੀ ਉਵੇਂ ਨੰਗਾ ਪਿਆ, ਦਹੀਂ ਵੀ ਉਵੇਂ ਨੰਗਾ ਪਿਆ ਜੀ। ਰਸ਼ ਹੋ ਜਾਂਦਾ ਜ਼ਿਆਦਾ, ਕੰਟਰੋਲ ਹੁੰਦਾ ਨਹੀਂ ਇਹਨਾਂ ਤੋਂ ਚੀਜ਼ਾਂ ਨੂੰ। ਆ ਜ਼ਹਿਰੀਲੀ ਚੀਜ਼ ਵਿੱਚ ਦਿੱਤੀ ਆ ਰਾਤ ਨੂੰ। ਦੱਸੋ, ਮੇਰੇ ਬੱਚੇ ਢਿੱਲੇ ਹੋ ਗਏ, ਦੱਸੋ ਕਿਹਨੂੰ ਕਹੀਏ?
ਬੰਟੀ ਜੀ, ਜਦੋਂ ਡੱਬਾ ਤੁਸੀਂ ਘਰੇ ਲੈ ਕੇ ਗਏ,
ਇਹ ਖਾਣ ਤੇ ਥੋੜ੍ਹੀ ਅਸੀਂ ਖਾਈ ਤੇ ਜਦੋਂ ਮੇਰੇ ਘਰ ਦੇ ਕਹਿੰਦੇ ਦੇਖਣਾ ਕਾਲਾ ਜਿਹਾ, ਮੇਰੀ ਬੇਟੀ ਕਹਿੰਦੀ ਕਾਲਾ ਜਿਹਾ ਕਿ ਦੇਖਣਾ ਜਿਹੜੀ ਕੀ ਹੈ। ਫਿਰ ਮੈਂ ਦੇਖਿਆ, ਮੈਂ ਕਿਹਾ ਕੁਛ ਨਹੀਂ ਹੈ ਵੈਸੇ। ਫਿਰ ਦੇਖਿਆ ਜੀ ਲੈਟ ਵਿੱਚ ਆ ਕੇ ਇਹ ਜਾਨਵਰ ਸੀ।
ਮਤਲਬ ਬੇਟੀ ਦੀ ਪਲੇਟ ਦੇ ਵਿੱਚੋਂ ਤੁਸੀਂ ਇਹ ਇਹ ਇਕੱਠਾ ਕੀਤਾ?
ਹਾਂਜੀ ਹਾਂ। ਤੇ ਇਹਦੇ ਉਸ ਤੋਂ ਬਾਅਦ ਅਸੀਂ ਫਿਰ ਬੇਟੀ ਨੂੰ ਦਵਾਈ ਦਵੂਈ ਦਵਾਤੀ ਸੀ ਰਾਤ ਡਾਕਟਰ ਜੋਸ਼ੀ ਦੇ। ਠੀਕ ਹੈ ਜੀ। ਉਹਨੂੰ ਉਲਟੀ ਆਲਟੀ ਇੱਕ ਅੱਧੀ ਆਈ, ਠੀਕ ਹੋ ਗਈ। ਮਤਲਬ ਹੁਣ ਮੈਂ ਇਹ ਚੀਜ਼ ਪ੍ਰਸ਼ਾਸਨ ਨੂੰ ਇਹ ਮੰਗ ਆ ਮੇਰੀ, ਦੇਖੋ ਇਹ ਚੀਜ਼ਾਂ ਅਣਗਹਿਲੀਆਂ ਹੋਰ ਕਿਆ ਹੈ, ਆਪਣੀ ਪੈਸੇ ਕਮਾਉਣ ਪਿੱਛੇ ਨਾ ਚੀਜ਼ ਢੱਕਦੇ ਆ ਨਾ ਵਾਸਤਾ, ਅੰਨ੍ਹੇਵਾਹ ਰਸ਼ ਹੋ ਜਾਂਦਾ, ਚੀਜ਼ਾਂ ਨੰਗੀਆਂ ਰਹਿੰਦੀਆਂ। ਮੈਂ ਤਾਂ ਇਹ
ਤੁਸੀਂ ਦੁਕਾਨਦਾਰ ਕੋਲ ਗਏ ਸੀਗੇ ਜਦੋਂ ਇਹ ਸ਼ਿਕਾਇਤ ਲੈ ਕੇ ਵੀ ਆ ਤੁਹਾਡੇ ਸਮਾਨ ਤੋਂ ਏਦਾਂ?
ਇਹ ਗਏ।
ਤੁਹਾਨੂੰ ਲੱਗਦਾ ਨਹੀਂ ਆਪਣੀ ਬੰਟੀ ਜੀ ਵੀ ਲੱਗਦਾ ਵੀ ਜਿਵੇਂ ਤੁਸੀਂ ਸ਼ਾਕਾਹਾਰੀ ਭੋਜਨ ਖਾ ਰਹੇ ਹੋ, ਇਹਦੇ ਵਿੱਚ ਇਹ ਚੀਜ਼ਾਂ ਜਿਵੇਂ ਕਾਕਰੋਚ ਖਵਾਇਆ ਜਾ ਰਿਹਾ, ਮਾਸਾਹਾਰੀ ਖਵਾਇਆ ਜਾ ਰਿਹਾ, ਤੁਹਾਨੂੰ ਲੱਗਦਾ ਨਹੀਂ ਵੀ ਧਰਮ ਦੇ ਉੱਪਰ ਇਹ ਚੀਜ਼ ਆ ਸਕਦੀ ਹੈ?
ਹਾਂਜੀ ਹਾਂਜੀ, ਉੱਥੇ ਸਾਰਾ ਵੈਸ਼ਨੂੰ ਹੈ। ਇਹ ਤਾਂ ਹੁਣ ਵੈਸ਼ਨੂੰ ਦਾ ਕਾਹਦਾ ਰਹਿ ਗਿਆ ਜੀ? ਇੱਕ ਤਾਂ ਬੰਦਾ ਚਿਕਨ ਖਾ ਰਿਹਾ, ਚਲੋ ਪਤਾ ਵੀ ਚਿਕਨ ਖਾ ਰਹੇ ਆ। ਹੁਣ ਜਦ ਮੇਰੀ ਬੇਟੀ ਖਾਂਦੇ ਨਹੀਂ, ਆਹ ਚੀਜ਼ ਖਾ ਲੈਂਦੇ, ਫਿਰ ਦੱਸੋ ਪਤਾ ਨਹੀਂ ਬਚਦੇ ਪਤਾ ਨਹੀਂ ਬਚਦੇ।
ਤੁਹਾਨੂੰ ਲੱਗਦਾ ਨਹੀਂ ਕਿ ਉਹਦੇ ਉੱਪਰ ਕਾਰਵਾਈ ਹੋਣੀ ਚਾਹੀਦੀ ਪੁਲਿਸ ਵੱਲੋਂ ਵੀ?
ਕਾਰਵਾਈ ਹੋਣੀ ਚਾਹੀਦੀ ਹੈ ਜੀ। ਜੇ ਸਾਡੇ ਵਰਗਾ ਕੁਛ ਜਾਏਗਾ, ਅਗਲਾ ਕਹੇ ਪ੍ਰਧਾਨ ਬੰਦਾ ਜੀ ਵੀ ਚਲੋ ਕੋਈ ਗੱਲ ਨਹੀਂ, ਉਹਨਾਂ ਸਾਨੂੰ ਤਾਂ ਇਹ ਗੱਲ, ਮੈਂ ਉਹਦੇ ਕੋਲ ਗਿਆ ਨਹੀਂ, ਮਤਲਬ ਉਸ 'ਤੇ ਕਾਰਵਾਈ ਕਰਵਾਉਣਾ ਚਾਹੁੰਦਾ ਵੀ ਅੱਗੇ ਦੀ ਥੋੜ੍ਹੀ ਕੇਅਰ ਹੋ ਜਾਏਗੀ, ਵੀ ਉਹਨੂੰ ਨਸੀਹਤ ਵੀ ਲੱਗ ਜਾਏ ਵੀ ਚੀਜ਼ ਢੱਕ ਕੇ ਰੱਖੀਏ। ਵੀ ਅੱਜ ਕੱਲ੍ਹ ਤੁਹਾਨੂੰ ਪਤਾ ਚੀਜ਼ ਤਾਂ ਇੱਕ ਸੌ ਚਾਲੀ ਰੁਪਏ ਦੀ ਹੈ, ਬੱਚੇ ਨੂੰ ਕੁਛ ਹੁੰਦਾ ਫਿਰ ਦੱਸੋ ਕਿਹਦੇ ਹੱਥ ਕਰਦੇ। ਤੇ ਫਿਰ ਕਹਿੰਦੇ ਜੀ ਆਹ ਕਰ ਲਓ, ਉਹ ਕਰ ਲਓ, ਇਹ ਕਰ ਲਓ। ਹੁਣ ਤੁਸੀਂ ਜੋ ਵਾਰੀ ਦੇਖਿਆ ਕੇਕ ਵਾਲੇ ਦਾ, ਚੋਕਲੇਟ ਵਾਲੇ ਦਾ, ਕੇਕ ਵਾਲਾ ਬਾਹਰ ਆ ਗਿਆ ਜੀ, ਬੱਚਾ ਨਹੀਂ ਸਾਡਾ ਮਿਲਿਆ। ਦੱਸੋ ਕਿੰਨੇ ਹੁਣ ਡੈਰੀ ਵਾਲੇ ਆ, ਦੁੱਧ ਐ ਨੰਗਾ ਪਿਆ ਹੁੰਦਾ, ਮੱਛਰ ਪਏ ਹੁੰਦੇ ਆ। ਜੇ ਉਹਨਾਂ ਨੂੰ ਕਹਿ ਦਈਏ ਢੱਕ ਦਾਂਗੇ ਜੀ, ਉਹ ਢੱਕਦੇ ਫੇਰ ਵੀ ਨਹੀਂ ਹੈਗੇ।
ਤੁਹਾਨੂੰ ਕੀ ਲੱਗਦਾ ਕਿਹਦੀ ਜ਼ਿੰਮੇਵਾਰੀ ਹੋਣੀ ਚਾਹੀਦੀ ਹੈ ਜੀ?
ਤੇ ਦੇਖੋ, ਜਿਹੜੇ ਦੁਕਾਨਦਾਰ ਦੀ ਜ਼ਿੰਮੇਵਾਰੀ ਹੋਣੀ ਚਾਹੀਦੀ ਹੈ, ਉਹ ਸਿਰਫ ਆਪਣੇ ਪੈਸੇ ਕੱਟਣ ਦੇ ਮਤਲਬ ਤੇ ਰੱਖਦੇ ਆ ਜੀ। ਚੀਜ਼ ਕੋਈ ਦੇਖਣੀ ਨਹੀਂ, ਨੌਕਰ ਰੱਖੇ ਆ ਭਈਏ, ਉਹ ਬਸ ਅੰਨ੍ਹੇਵਾਹ ਪਾਈ ਜਾਂਦੇ ਚੀਜ਼ਾਂ, ਫਟਾਫਟ ਪਾਈ ਜਾਂਦੇ। ਰਾਤ ਨੂੰ ਰਸ਼ ਹੁੰਦਾ ਐਡਾ ਵੀ ਕੋਈ ਦੇਖਦਾ ਨਹੀਂ, ਕੋਈ ਹਨੇਰੇ ਬਹਿ ਕੇ ਖਾ ਲੈਂਦਾ। ਮੈਨੂੰ ਤਾਂ ਨਹੀਂ ਲੱਗਦਾ ਹੀ ਬਚ ਜਾਂਦਾ ਜੀ ਇਹ ਜਾਨਵਰ ਚਲਿਆ ਜਾਂਦਾ ਹੁੰਦਾ। ਮੇਰੇ ਹਿਸਾਬ ਨਾਲ ਬਚਣਾ ਸੀ।
ਮਤਲਬ ਜਾਨ ਵੀ ਜਾ ਸਕਦੀ ਸੀ।
ਹਾਂ ਯਾਰ, ਰਾਤ ਮੇਰੀ ਬੇਟੀ ਨੂੰ ਉਲਟੀਆਂ ਲੱਗੀਆਂ।
ਇਹ ਖਾਣ ਤੋਂ ਬਾਅਦ ਵੀ ਉਲਟੀਆਂ ਲੱਗੀਆਂ?
ਹਾਂਜੀ, ਉਲਟੀਆਂ ਲੱਗੀਆਂ ਸੀ।
ਮੰਗ ਹੀ ਕਰਦੇ ਹੋ ਪ੍ਰਸ਼ਾਸਨ ਤੋਂ, ਕੀ ਮੰਗ ਕਰਦੇ ਹੋ?
ਮੈਂ ਪ੍ਰਸ਼ਾਸਨ ਨੂੰ ਇਹ ਕਹਿੰਦਾ ਵੀ ਹੱਥ ਜੋੜ ਕੇ ਬੇਨਤੀ ਹੈ ਵੀ ਇਹਨਾਂ ਦੇ ਨੱਥ ਪਾਈ ਜਾਵੇ ਥੋੜ੍ਹੀ।
ਆਏ ਦਿਨ ਹੀ ਪਟਿਆਲਾ ਸੁਰਖੀਆਂ ਦੇ ਵਿੱਚ ਬਣਿਆ ਹੋਇਆ ਹੈ। ਪਹਿਲਾਂ ਵੀ ਕਈ ਵਾਰ ਖਾਣ ਪੀਣ ਦੇ ਸਮਾਨ ਦੇ ਵਿੱਚ ਜਿਹੜੇ ਅ, ਕਈ ਤਰ੍ਹਾਂ ਦੀਆਂ ਜਿਹੜੀਆਂ ਚੀਜ਼ਾਂ ਪਾਈਆਂ ਗਈਆਂ ਸੀ, ਜਿਸ ਦੇ ਚਲਦਿਆਂ ਇੱਕ ਕੇਕ ਦਾ ਮਾਮਲਾ ਪਟਿਆਲਾ ਤੋਂ ਸਾਹਮਣੇ ਆਉਂਦਾ, ਜਿਸ ਦੇ ਚਲਦਿਆਂ ਇੱਕ ਦਸ ਸਾਲਾਂ ਦੀ ਜਿਹੜੀ ਲੜਕੀ ਹੁੰਦੀ ਹੈ ਉਹਦੀ ਮੌਤ ਹੋ ਜਾਂਦੀ ਹੈ। ਉਸ ਤੋਂ ਬਾਅਦ ਐਕਸਪਾਇਰੀ ਚੋਕਲੇਟਾਂ ਦਾ ਮਾਮਲਾ ਜਿਹੜਾ ਸਾਹਮਣੇ ਆਉਂਦਾ ਹੈ, ਜਿਸ ਦੇ ਵਿੱਚ ਵੀ ਇੱਕ ਛੋਟੀ ਬੱਚੀ ਦੀ ਜਿਹੜੀ ਹੈ ਹਾਲਤ ਖਰਾਬ ਹੋ ਜਾਂਦੀ ਹੈ। ਹੁਣ ਵੀ ਇੱਕ ਵਾਰ ਫਿਰ ਤੋਂ ਇਹ ਮਾਮਲਾ ਸਾਹਮਣੇ ਦੇਖਣ ਨੂੰ ਆਇਆ। ਪਟਿਆਲਾ ਦੇ ਕੇਂਦਰ ਦੇ ਵਿੱਚ ਇੱਕ ਜਿਹੜਾ ਅਨਾਰਦਾਨਾ ਚੌਂਕ ਹੈ ਉੱਥੇ ਮੌਜੂਦ ਆ, ਜਿੱਥੇ ਇੱਕ ਆਗਿਆ ਸਿੰਘ ਦਾ ਢਾਬਾ ਹੈ। ਇਸ ਢਾਬੇ ਦੇ ਵਿੱਚ ਜਦੋਂ ਇੱਕ ਵਿਅਕਤੀ ਦੇ ਵੱਲੋਂ ਸਬਜ਼ੀ ਮੰਗਾਈ ਜਾਂਦੀ ਹੈ ਤਾਂ ਸਬਜ਼ੀ ਦੇ ਵਿੱਚੋਂ ਕੋਕਰਚ ਪਾਇਆ ਜਾਂਦਾ ਹੈ, ਜਿਸ ਤੋਂ ਬਾਅਦ ਇਹ ਮਾਮਲਾ ਸੁਰਖੀਆਂ ਦਾ ਹਿੱਸਾ ਬਣਿਆ ਹੋਇਆ ਹੈ ਅਤੇ ਜਿਹੜੇ ਅ, ਇਸ ਢਾਬੇ ਦੇ ਮਾਲਕ ਨੇ ਉਹਨਾਂ ਦੇ ਵੱਲੋਂ ਸਾਫ਼ ਨਿਖੇਧੀ ਕੀਤੀ ਜਾ ਰਹੀ। ਉਹਨਾਂ ਦਾ ਕਹਿਣਾ ਹੈ ਕਿ ਜਿਹੜੇ ਇਲਜ਼ਾਮ ਜਿਹੜੇ ਉਹਨਾਂ ਦੇ ਉੱਤੇ ਲਗਾਏ ਜਾ ਰਹੇ ਨੇ ਇਹ ਬਿਲਕੁਲ ਝੂਠੇ ਨੇ। ਤਾਂ ਇੱਕ ਵਾਰ ਉਹਨਾਂ ਨਾਲ ਕੋਸ਼ਿਸ਼ ਕਰਦੇ ਹਾਂ ਜਾਣਨ ਦੀ ਕਿ ਆਖਰ ਪੂਰਾ ਮਾਮਲਾ ਕੀ ਹੈ। ਇਸ ਵਕਤ ਇਸ ਢਾਬੇ ਦੇ ਵਿੱਚ ਮੌਜੂਦ ਆ ਜਿੱਥੇ ਇਹ ਸਾਰਾ ਮਾਮਲਾ ਸਾਹਮਣੇ ਆਇਆ ਹੈ, ਜਿੱਥੋਂ ਦੀ ਇਹ ਗੱਲ ਕਹੀ ਜਾ ਰਹੀ ਹੈ ਕਿ ਅ, ਚੋਕਲੇਟ ਜਿਹੜਾ ਪੂਰੇ ਸਬਜ਼ੀ ਇੱਕ ਵਿਅਕਤੀ ਦੇ ਵੱਲੋਂ ਮੰਗਾਈ ਗਈ ਸੀਗੀ, ਜਿੱਥੋਂ ਦੀ ਕੋਕਰਚ ਉਸ ਸਬਜ਼ੀ ਦੇ ਵਿੱਚੋਂ ਵੇਖਣ ਨੂੰ ਮਿਲਦਾ ਹੈ। ਗੱਲਬਾਤ ਕਰਦੇ ਹਾਂ, ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਕਿ ਆਖਰ ਪੂਰਾ ਮਾਮਲਾ ਕੀ ਸੀਗਾ, ਜਿਹੜਾ ਅ, ਸਬਜ਼ੀ ਦੇ ਵਿੱਚੋਂ ਕੋਕਰਚ ਨਿਕਲਿਆ, ਕੀ ਹੈਗਾ ਇਹ ਪੂਰਾ ਮਾਮਲਾ ਕੀ ਹੈ?
ਇਹ ਤਾਂ ਵੀਰ ਜੀ ਸਾਨੂੰ ਹੀ ਆਪ ਨਹੀਂ ਪਤਾ, ਉਹ ਆਪ ਹੀ ਕਰਨ ਵਾਲਾ ਹੈ। ਜਿਹੜਾ ਬੰਦਾ ਹੈਗਾ, ਉਹ ਬੰਦੇ ਦੀ ਤੁਸੀਂ ਆਪ ਬੈਕਗ੍ਰਾਉਂਡ ਦੇਖੋ ਨਾ, ਉਹ ਬੈਕਗ੍ਰਾਉਂਡ ਤੁਹਾਨੂੰ ਵੀ ਪਤਾ, ਸਾਰੀ ਪ੍ਰੈਸ ਨੂੰ ਪਤਾ ਹੈ। ਉਹ ਸ਼ਾਮ ਨੂੰ ਕੀ ਕਰਦਾ, ਕੀ ਉਹਦਾ ਕੰਮ ਹੈ, ਇਹੀ ਕੰਮ ਹੈ ਵਿਚਾਰੇ ਦਾ, ਉਹਦਾ ਵਿਚਾਰੇ ਦਾ ਕੀ ਹੈ, ਇਹੀ ਕੰਮ ਕਰਦਾ ਹੈ। ਸਾਡਾ ਵੀ ਦੇਖ ਲਓ, ਸਾਡਾ ਸਾਰਾ ਪਟਿਆਲੇ ਪੁਰਾਣਾ ਢਾਬਾ ਹੈ। ਇਹ ਤਾਂ ਗੱਲ ਹੋ ਨਹੀਂ ਸਕਦੀ। ਇਹ ਉਹ ਬੰਦਾ ਜਾਣਦਾ ਜੀ, ਜੇ ਹੁੰਦਾ ਸਾਡੇ ਕੋਈ ਖਰਾਬੀ, ਜੇ ਉਹ ਆ ਜਾਂਦਾ ਸਾਡੇ ਕੋਲ ਗਿਆਰਾਂ ਵਜੇ ਤੱਕ ਖੁੱਲ੍ਹਾ ਹੁੰਦਾ ਹੈ।
ਤੇ ਕਦੋਂ ਆ- ਉਹ ਆਇਆ ਕਿਵੇਂ ਹੈ? ਕਦੋਂ ਤੁਹਾਡੇ ਕੋਲ ਸਮਾਨ ਜਦੋਂ ਲੈ ਕੇ ਗਿਆ, ਖੁਦ ਆਪ ਆਏ ਸੀਗੇ ਇੱਥੇ ਪਹੁੰਚੇ?
ਆਪ ਆਉਂਦਾ ਖੁਦ, ਹਰ ਦੂਜੇ ਤੀਜੇ ਦਿਨ ਆਉਂਦਾ ਹੈ, ਆਪ ਹੀ ਆਉਂਦਾ ਖੁਦ, ਅੱਜ ਦਾ ਥੋੜੀ ਪੁਰਾਣਾ ਆਉਂਦਾ ਹੈ।
ਤੇ ਹੁਣ ਤੁਹਾਡੇ ਵੱਲੋਂ ਕੀ ਜਿਹੜੇ ਕਦਮ ਚੱਕੇ ਗਏ ਨੇ? ਕੋਈ ਪ੍ਰਸ਼ਾਸਨ ਨੂੰ ਗੁਹਾਰ ਲਗਾਈ ਗਈ ਹੈ ਇਨਸਾਫ ਦੇ ਲਈ?
ਨਹੀਂ, ਪ੍ਰਸ਼ਾਸਨ ਨੂੰ ਕਾਹਦੀ ਗੁਹਾਰ ਲਾਣੀ, ਉਹੀ ਲਾ ਰਹੇ ਨੇ। ਉਹਨਾਂ ਨੇ ਸਾਨੂੰ ਦੱਸਿਆ ਹੀ ਨਹੀਂ ਆਪਣਾ ਪੱਖ, ਸਾਡਾ ਪੱਖ ਲਏ ਵੀ ਨਹੀਂ, ਉਹਨੇ ਵੀਡੀਓ ਪਾ ਦੀ। ਉਹ ਤਾਂ ਆਪਣੇ ਆਪ ਨੂੰ ਰਾਤੀ ਉਹ ਕਹਿ ਰਿਹਾ ਸੀ ਮੈਂ ਅਸੀਂ ਸਰਕਾਰਾਂ ਨੂੰ ਕੀ ਸਮਝਦੇ ਹਾਂ, ਉਹ ਰਾਤੀ ਉਹ ਕਹਿ ਰਿਹਾ ਸੀ ਸਾਨੂੰ।
ਤੌਰ ਦੇ ਉੱਤੇ ਇਹ ਗੱਲ ਕਹੀ ਜਾ ਰਹੀ ਹੈ ਕਿ ਜਿਹੜੇ ਇਲਜ਼ਾਮ ਨੇ ਉਹਨਾਂ ਦੀ ਨਿਖੇਧੀ ਕੀਤੀ ਜਾ ਰਹੀ ਹੈ। ਕਿਹਾ ਜਾ ਰਿਹਾ ਹੈ ਕਿ ਜਿਸ ਵਿਅਕਤੀ ਨੇ ਇਹ ਇਲਜ਼ਾਮ ਲਗਾਏ ਨੇ ਉਹ ਗਲਤ ਨੇ। ਫਿਲਹਾਲ ਉਸ ਢਾਬੇ ਦੇ ਵਿੱਚ ਮੌਜੂਦ ਹਾਂ, ਢਾਬੇ ਦੇ ਮਾਲਕ ਜਿਹੜੇ ਨੇ ਉਹਨਾਂ ਨਾਲ ਗੱਲਬਾਤ ਕੀਤੀ ਗਈ ਹੈ ਤੇ ਜਾਣਨ ਦੀ ਕੋਸ਼ਿਸ਼ ਕੀਤੀ ਗਈ ਸੀਗੀ ਕਿ ਆਖਰ ਪੂਰਾ ਮਾਮਲਾ ਕੀ ਹੈ। ਪਟਿਆਲਾ ਤੋਂ ਕੈਮਰਾ ਪਰਸਨ ਮਨਿੰਦਰ ਦੇ ਨਾਲ ਪ੍ਰਭਸਿਮਰਨ ਸਿੰਘ ਦੀ ਰਿਪੋਰਟ, the unmute.